ਹਾਂਜੀ ਸਰ ਜਿਹੜੀ ਅੱਜ ਦੀ ਪ੍ਰੈਸ ਕਾਨਫਰੰਸ ਸੱਤੀ ਆਜੀ ਕੀ ਕਹਿਣਾ ਚਾਹੂਗਾ ਇਸ ਬਾਰੇ ਮਾਜੋਗ ਡੀਜੀਪੀ ਸਾਹਿਬ ਦੀਆਂ ਹਦਾਇਤਾਂ ਤੇ ਐਸਐਸਪੀ ਮੋਗਾ ਜੀ ਅਜੇ ਗਾਂਧੀ ਆਈਪੀਐਸ ਸਰ ਦੇ ਦਿਸ਼ਾ ਨਿਰਦੇਸ਼ਾਂ ਦੇ ਹੇਠ ਸਾਡੀ ਸਾਡੀ ਜਨ ਧਰਮਗੋੜ ਦੇ ਵਿੱਚ ਐਸਐਚਓ ਧਰਮਗੋੜ ਨੇ ਬਹੁਤ ਵਧੀਆ ਕੰਮ ਕਰਦੇ ਹੋਏ 9 ਮੋਟਰਸਾਈਕਲ ਰਿਕਵਰ ਕੀਤੇ ਨੇ ਜਿਹਦੇ ਵਿੱਚ ਜਦੋਂ ਸਾਨੂੰ ਇੱਕਦਮ ਮੁੱਖ ਖਾਸ ਨੇ ਇਤਲਾਹ ਦਿੱਤੀ ਕਿ ਇੱਕ ਮੋਟਰਸਾਈਕਲ ਵਾਲੇ ਤਿੰਨ ਬੰਦੇ ਜਿਹੜੇ ਆ ਰਹੇ ਨੇ ਤੇ ਇਹਨਾਂ ਦਾ ਇਹਨਾਂ ਕੋਲ ਚੋਰੀ ਦਾ ਮੋਟਰਸਾਈਕਲ ਹੈ ਜਦੋਂ ਸਾਡੀ ਟੀਮ ਨੇ ਜਾ ਕੇ ਇਹਨਾਂ ਨੂੰ ਆਰਾਊਂਡ ਅਪ ਕੀਤਾ ਤੇ ਜਦੋਂ ਪੁਸ਼ਕਿਸ਼ ਕੀਤੀ ਇਹਨਾਂ ਕੋਲ ਇੱਕ ਚੋਰੀ ਦਾ ਮੋਟਰਸਾਈਕਲ ਮਿਲਿਆ ਉਸ ਤੋਂ ਬਾਅਦ ਫਰਦਰ ਅਗੇ ਇਨਵੈਸਟੀਗੇਸ਼ਨ ਕਰਦੇ ਹੋਏ ਪੁਲਸ ਰਮਾਂਡ ਲੈ ਕੇ ਅਸੀਂ ਜਦੋਂ ਅਗੇ ਇਨਵੈਸਟੀਗੇਸ਼ਨ ਕੀਤੀ ਇਹਨਾਂ ਨੇ ਸਾਨੂੰ 8 ਹੋਰ ਮੋਟਰਸਾਈਕਲ ਸਾਨੂੰ ਰਿਕਵਰ ਕਰਾਏ ਜਿਨ੍ਹਾਂ ਵਿੱਚ 4 ਮੋਟਰਸਾਈਕਲ ਜਿਹੜੇ ਆ ਸਪਲੈਂਡਰ ਆ ਤੇ 2 ਟਵਿਸਟਰ ਤੇ ਇੱਕ ਪਲੈਟੀਨਾ ਤੇ 2 ਡਿਲੈਕਸ ਮੋਟਰਸਾਈਕਲ ਨੇ ਤੇ ਪਹਿਲਾਂ ਵੀ ਸਾਰੇ ਇਹਨਾਂ ਤੇ ਕੋਈ ਮੁਕਾਦਮੇ ਦਰਜ ਹੈ ਇਹਨਾਂ ਦੇ ਪਹਿਲਾਂ ਵੀ ਚੋਰੀ ਦੇ ਮਾਮਲੇ ਦਰਜ ਹੈਗੇ ਨੇ ਤੇ ਬਹੁਤ ਹੀ ਤੇਜ਼ ਤੇ ਬਹੁਤ ਹੀ ਛਾਤਰੀ ਕਿਸਮ ਦੇ ਚੋਰ ਨੇ ਤੇ ਬਹੁਤ ਵੱਡੀ ਕਾਮਯਾਬੀ ਮਿਲੀ ਹੈ ਸਾਨੂੰ ਇਹਨਾਂ ਨੂੰ ਅਸੀਂ ਫੜ ਕੇ ਨੋ ਮੋਟਰਸਾਈਕਲ ਰਿਕਵਰ ਕੀਤੀ ਨੇ ਕਿੱਥੋਂ ਦੇ ਬੰਦੇ ਸਾਰੇ ਇਹ ਇੱਕ ਹੈਗਾ ਜਿਹੜਾ ਹਰਦੀਪ ਸ਼ਰਮਾ ਪੁੱਤਰ ਸਜੀਤ ਸ਼ਰਮਾ ਵਾਸੀ ਪੰਡੋਰੀ ਗੇਟ ਧਰਮਕੋਟ ਇੱਕ ਜਸਪੀਤ ਸਿੰਘ ਇਹ ਵਾਸੀ ਬਰੇ ਤੇ ਅਰਵਿੰਦਰ ਸਿੰਘ ਇਹ ਵੀ ਵਾਸੀ ਬਰੇ ਤਿੰਨੇ ਜਣੇ ਹਾਂਜੀ ਤਿੰਨੇ ਜਣੇ ਕਿਹੜੀ ਜਨ ਤਾਰਾਂ ਲਾ ਕੇ ਇਹਨਾਂ ਦੇ ਪਰਚਾ ਦਰਜ ਕੀਤਾ ਗਿਆ। ਕਿ ਮਕਦਮਾ ਨੰਬਰ 216 ਅੰਡਰ ਸੈਕਸ਼ਨ 303 ਸਪਲਸ 2 317 ਸਪਲਸ 2 ਬੀ ਐਨ ਐਸ ਦੇ ਤਹਿਤ ਪਰਚਾ ਦਰਜ ਕੀਤਾ ਗਿਆ। ਠੀਕ। ਹਾਂਜੀ ਸਰ ਜਿਹੜੀ ਅੱਜ ਦੀ ਪ੍ਰੈਸ ਕਾਨਫਰੰਸ ਸੱਤੀ ਹੈ ਜੀ ਕੀ ਕਹਿਣਾ ਚਾਹੂਗਾ ਇਸ ਵਾਰ? ਮਾਣਯੋਗ ਡੀਜੀਪੀ ਸਾਹਿਬ ਦੀਆਂ ਹਾਜ਼ਰੀਆਂ ਤੇ ਐਸਐਸਪੀ ਮੋਗਾ ਜੀ ਅਜੇ ਗਾਂਧੀ ਆਈਪੀਐਸ ਸਰ ਦੇ ਦਿਸ਼ਾ ਨਿਰਦੇਸ਼ਾਂ ਦੇ ਹੇਠ ਸਾਡੀ ਸਾਡੀ ਜਨ ਧਰਮਗੋੜ ਦੇ ਵਿੱਚ ਐਸਐਚਓ ਧਰਮਗੋੜ ਨੇ ਬਹੁਤ ਵਧੀਆ ਕੰਮ ਕਰਦੇ ਹੋਏ 9 ਮੋਟਰਸਾਈਕਲ ਰਿਕਵਰ ਕੀਤੇ ਨੇ। ਦੇ ਵਿੱਚ ਜਦੋਂ ਸਾਨੂੰ ਇੱਕ ਦਿਨ ਮੁਖਵਰ ਖਾਸ ਨੇ ਇਤਲਾਹ ਦਿੱਤੀ ਕਿ ਇੱਕ ਮੋਟਰਸਾਈਕਲ ਵਾਲੇ ਤਿੰਨ ਬੰਦੇ ਜਿਹੜੇ ਆ ਰਹੇ ਨੇ ਤੇ ਇਹਨਾਂ ਦਾ ਇਹਨਾਂ ਕੋਲ ਚੋਰੀ ਦਾ ਮੋਟਰਸਾਈਕਲ ਹੈ ਜਦੋਂ ਸਾਡੀ ਟੀਮ ਨੇ ਜਾ ਕੇ ਇਹਨਾਂ ਨੂੰ ਰਾਉਂਡ ਅਪ ਕੀਤਾ ਤੇ ਜਦੋਂ ਪੁਸ਼ਕਿਸ਼ ਕੀਤੀ ਇਹਨਾਂ ਕੋ ਇੱਕ ਚੋਰੀ ਦਾ ਮੋਟਰਸਾਈਕਲ ਮਿਲਿਆ ਉਸ ਤੋਂ ਬਾਅਦ ਫਰਦਰ ਅਗੇ ਇਨਵੈਸਟੀਗੇਸ਼ਨ ਕਰਦੇ ਹੋਏ ਪੁਲਸ ਸਰਮਾਨ ਲੈ ਕੇ ਅਸੀਂ ਜਦੋਂ ਅੱਗੇ ਇਨਵੈਸਟੀਗੇਸ਼ਨ ਕੀਤੀ ਇਹਨਾਂ ਨੇ ਸਾਨੂੰ 8 ਹੋਰ ਮੋਟਰਸਾਈਕਲ ਸਾਨੂੰ ਰਿਕਵਰ ਕਰਾਏ ਜਿਨ੍ਹਾਂ ਵਿੱਚ 4 ਮੋਟਰਸਾਈਕਲ ਜਿਹੜੇ ਸਪਲੈਂਡਰ ਆ ਤੇ ਦੋ ਟਵਿਸਟਰ ਤੇ ਇੱਕ ਪਲੈਟੀਨਾ ਤੇ ਦੋ ਡੀ ਲੈਕਸ ਮੋਟਰਸਾਈਕਲ ਲੈ ਤੇ ਪਹਿਲਾਂ ਵੀ ਸਾਰਾ ਇਹਨਾਂ ਤੇ ਕੋਈ ਮੁਕਾਦਮੇ ਦਰਜ ਹੈ ਜਾਂ ਇਹਨਾਂ ਤੇ ਪਹਿਲਾਂ ਵੀ ਚੋਰੀ ਦੇ ਮਾਮਲੇ ਦਰਜ ਹੈਗੇ ਨੇ ਤੇ ਬਹੁਤ ਹੀ ਤੇਜ਼ ਤੇ ਬਹੁਤ ਹੀ ਛਾਤਰੀ ਕਿਸਮ ਦੇ ਚੋਰ ਨੇ ਤੇ ਬਹੁਤ ਵੱਡੀ ਕਾਮਯਾਬੀ ਮਿਲੀ ਹੈ ਸਾਨੂੰ ਇਹਨਾਂ ਨੂੰ ਅਸੀਂ ਫੜ ਕੇ ਨੋ ਮੋਟਰਸਾਈਕਲ ਰਿਕਵਰ ਕੀਤੀ ਨੇ ਕਿੱਥੋਂ ਦੇ ਬੰਦੇ ਸਾਰੇ ਇਹ ਇੱਕ ਹੈਗਾ ਜਿਹੜਾ ਹਰਦੀਪ ਸ਼ਰਮਾ ਪੁੱਤਰ ਸਰਜੀਤ ਸ਼ਰਮਾ ਵਾਸੀ ਪੰਡੋਰੀ ਗੇਟ ਧਰਮਕੋਟ ਇੱਕ ਜਸਪ੍ਰੀਤ ਸਿੰਘ ਆ ਇਹ ਵਾਸੀ ਬਰੇ ਤੇ ਰਵਿੰਦਰ ਸਿੰਘ ਇਹ ਵੀ ਵਾਸੀ ਬਰੇ ਤਿੰਨ ਜਣੇ ਹਾਂਜੀ ਤਿੰਨ ਜਣੇ ਕਿਹੜੀਆਂ ਧਾਰਾਂ ਲਾ ਕੇ ਇਹਨਾਂ ਦੇ ਪਰਚਾ ਦਰਜ ਕੀਤਾ ਗਿਆ ਤੇ ਮੁਕਦਮਾ ਨੰਬਰ 216 ਅੰਡਰ ਸੈਕਸ਼ਨ 303 ਸਬਕਲਸ 2 317 ਸਬਕਲਸ 2 ਬੀਐਨਐਸ ਦੇ ਤਹਿਤ ਪਰਚਾ ਦਰਜ ਕੀਤਾ ਗਿਆ ਠੀਕ ਹੈ